ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਬਾਈ ਰਾਜੇ ਕੋਲੇ ਪਹੁੰਚੇ ਹੋਏ ਆ। ਚਾਰ ਤਾਂ ਝੋਟੀਆਂ ਦਿਖਾਵਾਂਗੇ, ਦੋ ਦਿਖਾਵਾਂਗੇ ਗਾਵਾਂ, ਇੱਕ ਗਾਂ ਦਿਖਾਵਾਂਗੇ ਤੋਕੜ ਗੱਭਣ ਚੈੱਕ ਪਾਸ, ਇੱਕ ਤਾਜੀ ਸੂਈ। ਤੇ ਜਿਹੜੇ ਰੇਟ ਨੇ ਪਸ਼ੂਆਂ ਦੇ ਐ ਮੰਨ ਲਓ ਵੀ ਪੱਚੀ ਹਜ਼ਾਰ ਤੋਂ ਸਟਾਰਟ ਹੋਣਗੇ ਅੱਜ ਦੇ ਰੇਟ। ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ, ਕੱਲੇ ਕੱਲੇ ਪਸ਼ੂ ਦਾ ਰੇਟ ਵੀਡੀਓ 'ਚ ਕਰਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਰਾਜੇ ਫਿਰ। ਹੋਰ ਕਿਵੇਂ ਆ?
ਹੋਰ ਗੁਰੂ ਕੀ ਹਾਲ ਵੀਰੇ? ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ, ਸਾਰੇ ਤੰਦਰੁਸਤ ਚੜ੍ਹਦੀ ਕਲਾ ਚ, ਮਹਾਰਾਜ ਸੱਚੇ ਪਾਤਸ਼ਾਹ ਕਮਾਈ ਵਾਧਾ ਕਰੇ। ਇੱਕ ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ ਜੀ।
ਨੰਬਰ ਬੋਲ ਰਾਜੇ, ਕਿਹੜੇ ਪਾਸੇ ਸ਼ੁਰੂ ਕਰ ਦਈਏ?
ਆਪਾਂ ਮੈਂ ਤੋਂ ਕਰ ਦਿੰਦੇ ਹਾਂ ਇੱਕ ਨੰਬਰ ਤੋਂ ਝੋਟੀ ਤੋਂ ਜੀ।
ਆ ਮਾਰ ਗਰੀ ਕੈਮਰਾ ਇੱਕ ਨੰਬਰ ਵਾਲੀ ਝੋਟੀ ਤੇ ਤੋਰ ਰਾਜੂ ਖੋਲ ਕੇ। ਕੱਦ ਵੱਡ ਵੀ ਫੁੱਲ ਆ ਗਿਆ ਤੇ ਬਾਡੀ ਦੀ ਵੀ ਫੁੱਲ ਆ ਗਈ। ਲੈ ਤੋਰ ਬਈ, ਤੋਰ ਦੇ ਤੋਰ ਦੇ। ਸੂਆ ਕਿਹੜਾ ਰਾਜੇ?
ਵੀਰੇ ਦੂਜੇ ਸੂਏ ਸੂਈ ਵੀ ਆ, ਇਹ ਬੱਚਾ ਮਾਰ ਕੱਟਾ ਜੀ।
ਬੱਚਾ ਕੀ ਹੈ? ਦੂਜਾ ਸੂਆ ਸੂਈ ਹੋਈ ਆ, ਨਾਲ ਆ ਗਿਆ ਕੱਟਾ। ਕੱਦ ਵੱਡਾ ਆ ਗਿਆ ਫੁੱਲ ਵੱਡਾ, ਤੇ ਉੱਤੋਂ ਜਿਹੜੀ ਬਾਡੀ ਆ, ਬਾਡੀ ਵੀ ਪੂਰੀ ਡਬਲ ਆ ਝੋਟੀ ਦੀ। ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਵੀਰੇ ਦਸ ਕਿਲੋ ਇਸ ਟਾਈਮ ਹਾਜ਼ਰਾ। ਅਸੀਂ ਹੋਟਲ ਜਿਵੇਂ ਝੋਨੇ ਝਾਨੇ ਚ ਸਾਥੋਂ ਨਹੀਂ ਸੇਵਾ ਹੋਈ ਗਾਂ ਜਿਹੜੇ ਬੰਦੇ ਲਈ ਆ ਉਹ ਵੀ ਮਾਤੜ ਸੀਗੇ ਵਿਚਾਰੇ, ਉਹਨਾਂ ਤੋਂ ਅਸੀਂ ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ,
ਕੜ ਕੁੜ ਚੱਲਿਆ ਨੀ ਕੋਈ, ਪੰਦਰਾਂ ਕੁ ਦਿਨ ਦੀ ਸੂਈ ਵੀ ਹੈਗੀ ਹੈ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਮੈਲੇ ਬਾਈ ਕਹਿੰਦਾ ਅਜੇ ਲੱਗੂਗੀ ਝੋਟੀ, ਪਰ ਵਜਨ ਵਜੂਦ ਬਾਹਲਾ ਸੱਜਣੋ ਝੋਟੀ 'ਚ। ਬਾਡੀ ਬੂਡੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ ਤੇ ਚੜਾਈ ਵੀ ਉੱਤੋਂ ਰਾਜੇ ਫੁੱਲ ਆ ਗਈ ਹੈ ਨਾ।
ਹਾਂ ਜੀ ਹਾਂ।
ਆ ਸਮਾਂ ਆ ਗਿਆ ਤਕਰੀਬਨ ਤਕਰੀਬਨ ਸਾਢੇ ਕੁ ਬਾਰਾਂ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਝੋਟੀ ਦੀ। ਕੱਦ ਕਾਠ 'ਚ ਨਹੀਂ ਛੋਟੀ ਹੈਗੀ ਕਿਸੇ ਵੀ ਪੱਖ ਤੋਂ, ਤੇ ਉੱਤੋਂ ਬਾਡੀ ਤੋਂ ਨਹੀਂ ਮਰਦੀ ਵੀ, ਚੜਾਈ ਬਾਡੀ ਦੀ ਫੁੱਲ ਆ ਗਈ। ਤੇ ਪੈਸੇ ਰਾਜੇ ਤੇ ਕਿੰਨੇ ਲੈ ਲਾਂਗੇ ਅੱਜ ਆਪਾਂ?
ਮੁੱਲ ਵੀਰੇ ਇਹਦਾ ਪਚਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਦੇ ਦਾਂਗੇ,
ਬਾਨਵੇਂ ਦੀ ਦੇ ਦਾਂਗੇ ਹਜੇ, ਮੈਲੇ ਮੂਲੇ ਬਾਈ ਕਹਿੰਦਾ ਅਜੇ ਲੱਗੂਗੀ ਹੈ ਨਾ।
ਦੇ ਦਾਂਗੇ। ਹਾਂ ਦੇ ਹੈ ਲੱਗੀ ਨਹੀਂ, ਪੰਦਰਾਂ ਕੁ ਦਿਨ ਦੀ ਸੂਈ ਨੂੰ ਹੋ ਗਏ ਵੀਰੇ, ਮੂਰੇ ਵੇਟ ਲੈ ਕਰਵਾਈ ਆ।
ਠੀਕ
ਇਹ ਸਾਥੋਂ ਨਹੀਂ ਸੇਵਾ, ਆਪਣੇ ਖੇਤੀ ਖੁੱਤੀ ਕੰਮ ਵੱਧਦਾ ਸੌਖਣਾ, ਖੇਤੀ ਖੁੱਤੀ ਉਲਝੇ ਮੈਂ।
ਠੀਕ ਆ ਗੱਲ ਆ। ਤੇ ਵੱਡੀ ਬੁੱਢੀ ਆ ਗਈ ਫੁੱਲ, ਕਿੰਨੇ ਕੁ ਦੀ ਹੋ ਜੂ ਫਿਕਸ?
ਹਾਂ ਵੱਡੀ ਵੱਡੀ ਫੁੱਲ ਆ ਵੀਰੇ। ਫੈਸ ਵੀਰੇ ਬਾਨਵੇਂ ਦੀ ਹੋਊਗੀ, ਉਦੋਂ ਘੱਟ ਵੱਧ ਨਹੀਂ ਹੋਣੀ।
ਠੀਕ ਆ ਗੱਲ। ਤੇ ਹੁਣ ਆ ਜਾ ਗਰੀ ਦੋ ਨੰਬਰ ਵਾਲੀ ਆ ਮੱਝ ਤੇ ਮਾਰਦੇ ਕੈਮਰਾ। ਇਹਦਾ ਰੰਗ ਰੁੰਗ ਬਾਹਲਾ ਆ ਗਿਆ ਨਾ, ਸ਼ਾਹ ਕਾਲੀ ਆ ਗਈ ਜਮਾਂ ਇਹ
ਇਹ ਵੀਰੇ ਪੂਰੀ ਸਾਹ ਕਾਲੀ ਆ, ਇਹ ਵੀ ਝੋਟੀ ਕਾਲੀ ਸੀਗੀ, ਨਵਾਉਣ ਨੂੰ ਲੱਸੀ ਲੁੱਸੀ ਨਾ ਇਹਨਾਂ ਲੈ ਸਾਡੇ ਥੱਲੇ ਬੰਨੀ ਸੀਗੀ।
ਸ਼ੈੱਡ ਥੱਲੇ। ਆ ਤੋਰ ਬਾਈ ਖੋਲ ਕੇ।
ਹਾਂ ਛੱਡ ਥੱਲੇ।
ਇਹ ਕਿਹੜਾ ਸੂਆ ਸੂੰਦੀ ਆ ਰਾਜੇ?
ਇਹਨੇ ਵੀਰੇ ਤੀਜੇ ਸੂਏ ਸੂਣਾ, ਬੱਚਾ ਧਰ ਦੂ ਅੱਜ ਹੀ।
ਅੱਜ ਸੂ ਪੂਗੀ ਆ, ਐ ਨਹੀਂ ਪਤਾ ਅੱਜ ਬਾਈ ਕਹਿੰਦਾ ਸੂਏ ਪਵੇ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ।
ਹਾਂ ਸੂਬੂ ਤਿਆਰੀ ਆ ਬਸ।
ਸੂਆ ਤੀਜਾ ਸੂੰਦੀ ਆ ਤੇ ਬਾਡੀ ਆ ਗਈ ਫੁੱਲ। ਬਾਕੀ ਜੱਜਮੈਂਟ ਤੁਸੀਂ ਕਰਨੀ ਹੁੰਦੀ ਆ ਹਰੇਕ ਪੱਖ ਤੋਂ। ਆਪਣਾ ਕੰਮ ਹੁੰਦਾ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਪਰ ਥਣ ਦਾ ਸਾਈਜ਼ ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਹੈ ਝੋਟੀ। ਤੋਰ ਦਿਆਂ ਇਹਨੂੰ, ਇੱਥੋਂ ਚੈੱਕ ਕਰ ਸਕਦੇ ਹੋ। ਚੋਣ ਚਵਾਉਣ ਦੀ ਕਿਵੇਂ ਰਾਜੇ?
ਚੋਣ ਚੋਣ ਵੀਰੇ ਇੱਕ ਨੰਬਰ ਆ, ਬਾਕੀ ਥਾਣੀ ਦੱਸਦਾ।
ਠੀਕ ਹੈ ਗੱਲ। ਤੇ ਸੂਣ ਦੀ ਤਿਆਰੀ ਚ ਆ ਹਨਾ।
ਸੋਣ ਜਾਂ ਬਿਲਕੁਲ ਤੇਰੇ ਵੀਰੇ। ਇਹਨੇ ਦੂਜੇ ਸੂਏ ਮਾਲਕਾਂ ਨੇ ਕਹਿਣ ਦੀ ਗੱਲ ਆਪਾਂ ਚੋਈ ਨਹੀਂ ਗਈ, ਉਹਦਾ ਆਪਾਂ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਗੱਲ। ਸੋਲਾਂ ਸਤਾਰਾਂ ਕਿਲੋ ਤੇ ਆ ਗਈ ਫੁੱਲ ਵਜਨ ਵਾਲੀ ਹੈ ਨਾ।
ਹਾਂ ਜੀ ਦੂਜੇ ਸੂਏ, ਹਾਂ ਪੂਰੇ ਫੁੱਲ ਵਜਨ ਵਾਲੀ, ਦੁੱਧ ਸੋਲਾਂ ਸਤਾਰਾਂ ਕਿਲੋ ਯਾਰ ਕੀ ਆਰਾਮ ਨਾਲ ਦੇਣਾ ਜੀ।
ਠੀਕ ਹੈ ਗੱਲ। ਆ ਦੁੱਧ
ਚਵਾ ਚੂ ਤਾਂ ਇੰਨਾ ਅੰਤ ਦਾ ਲੱਗਿਆ ਕਰਮ ਵਾਲੀ ਨੂੰ, ਗੱਲਾਂ ਹੀ ਛੱਡ ਦੋ ਜੀ।
ਬਾਕੀ ਆ ਗਈ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਜਮਾ ਬਰੀਕ ਚਮੜੇ ਚ ਆ ਗਈ, ਲੈ ਜਮੀ ਜਮੀ ਪਤਲੇ ਚਮੜੇ ਚ ਆ ਗਈ, ਜਿੱਥੋਂ ਮਰਜ਼ੀ ਚੁੰਡੀ ਭਰ ਲਾ ਮੈਂ ਇਹਦੀ, ਜਮਾ ਬਰੀਕ ਆ ਗਈ। ਬਾਕੀ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ ਤੁਹਾਨੂੰ। ਤੇ ਚੋਣ ਚਵਾਉਣ ਦੀ ਕਿਵੇਂ ਰਾਜੇ?
ਪੂਰੇ ਪੂਰੇ ਇੱਕ ਨੰਬਰ ਆਇਆ, ਸਾਨੂੰ ਹੱਥ ਨਾ ਲਾਵੇ,
ਠੀਕ ਆ ਗੱਲ, ਉਹ ਪਾਸ ਪੂਸ ਦੀ ਆਪਾਂ ਆਊਟ ਤੇ ਭੇਜ ਦਾਂਗੇ।
ਉਹ ਪੂਰੀ ਗਾਰੰਟੀ ਹੈ ਵੀਰੇ ਫੁੱਲ।
ਠੀਕ ਆ ਗੱਲ। ਤੇ ਜਦੋਂ ਐ ਨੂੰ ਜਾਊਗੀ ਕਰੀ ਇੱਥੋਂ ਇੱਥੋਂ ਅਡਰ ਕੁਆਲਿਟੀ ਚੈੱਕ ਕਰਾਣੀ, ਇੱਧਰਲੇ ਬੰਨੇ ਦਿਖਾ ਦੇ ਅਡਰ, ਤੇ ਇੱਥੋਂ ਇੱਥੋਂ ਕਰਾ ਦੇ ਚੈੱਕ। ਹਾਂ, ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਹੋ ਸਕਦਾ ਕੱਢਦੇ ਅੱਜ ਦਾ ਦਿਨ, ਹੋ ਸਕਦਾ ਇਹ ਅੱਜ ਸੂਪ।
ਨਹੀਂ ਨਹੀਂ ਵੀਰੇ, ਸੂਪ ਲੇਵਾ ਬਣਾ ਜੂਗੀ, ਪੱਚੀ ਪਰਸੈਂਟ ਹੋਰ ਬਣਾ ਜੂਗੀ ਹੁਣ।
ਠੀਕ ਆ ਗੱਲ,
ਇਹਦਾ ਮੌਕੇ ਤੇ ਤਿਆਰ ਏ, ਚੌਥੇ ਕੁ ਦਿਨ ਲੱਗਦੀ, ਪੰਦਰਾਂ ਦਿਨ ਲੈ ਜੂਗੀ। ਪਰ ਮੈਂ ਖੇਤੋਂ ਹੁਣ ਆਇਆ ਤਾਂ ਗਿਆਰਾਂ ਸਾਢੇ ਗਿਆਰਾਂ ਵਜੇ ਆ ਕੇ ਦੇਖਿਆ, ਮੈਂ ਰਾਜੂ ਨੂੰ ਕਿਹਾ ਮੈਂ ਅੱਜ ਸੂ ਆਪਣੀ ਯਾਰ।
ਠੀਕ ਆ ਗੱਲ, ਠੀਕ ਹੈ।
ਤੇ ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਓ, ਇਹ ਇੱਕ ਪੰਦਰਾਂ ਹਾਂ ਨਹੀਂ ਹੋਣੀ ਹੈ ਜੀ, ਪੰਦਰਾਂ ਹਜ਼ਾਰ।
ਪੈਸੇ ਕਿੰਨੇ ਲਵਾਂਗੇ ਰਾਜੇ ਦੇ? ਹਾਂਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਇਹ ਦੇ ਦਾਂਗੇ ਆਪਾਂ।
ਹਾਂ ਜੀ ਹਾਂ। ਇੱਕ ਵੀਰਾਂ ਨੂੰ ਬੇਨਤੀ ਹੈ, ਐਵੇਂ ਨਾ ਫੋਨ ਲਾ ਕੇ ਲੱਖ ਲੈ ਲਾ, ਪੰਜ ਲੈ ਲਾ, ਤਿੰਨ ਲੈ ਲਾ, ਉਹ ਗੱਲ ਨਾ ਕਰਨ। ਆਪਾਂ ਖੇਤੀ ਵਾਲੇ ਬੰਦੇ ਕੰਮ ਕੁ ਉਲਝੇ ਜ਼ਿਆਦੇ, ਬੇਫਾਲਤੂ ਫੋਨ ਨਾ ਲਾਵੇ ਕੋਈ ਆਪਾਂ ਨੂੰ, ਠੀਕ ਹੈ ਨਾ ਵੀਰੇ?
ਠੀਕ ਆ ਗੱਲ, ਠੀਕ ਆ ਗੱਲ,
ਐਵੇਂ ਕਿ ਪੈਸੇ ਲਾਉਣੇ ਹੁੰਦੇ, ਇਹ ਸਵਾਦ ਲਈ ਜਾਂਦੇ ਆ।
ਠੀਕ ਆ ਗੱਲ। ਇੱਧਰਲੇ ਬੰਨੇ ਆ ਜਾ, ਇੱਥੋਂ ਦਿਖਾ ਦੇ ਗਰੀ। ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪੰਦਰਾਂ ਹਜ਼ਾਰ। ਤੇ ਹੁਣ ਆ ਜਾ ਗਰੀ ਤਿੰਨ ਨੰਬਰ ਵਾਲੀ ਝੋਟੀ ਦੇ ਧੋਰ ਬਾਈ ਖੋਲ ਕੇ, ਕੱਦ ਇਹਦਾ ਵੀ ਚੰਗਾ ਤੇ ਸਿੰਗ ਜਮਾ ਬੰਦ ਆ ਗਿਆ।
ਪੂਰਾ ਬੰਦਾ ਸਿੰਘ ਹੈ, ਹਰਿਆਣਾ ਦੀ ਕੱਟੀ ਹੈ ਵੀਰੇ, ਦੂਜੇ ਸੂਏ ਸੂਣਾ ਜੀ, ਦੰਦਾਂ ਚੌਗੀ ਆ, ਸਿੱਕ ਦੀਆਂ ਕਿੰਨੀਆਂ ਚੱਕਦੀ ਆ।
ਸੂਆ ਕਿਹੜਾ ਜੀ? ਦੰਦਾਂ 'ਚ ਕਿਵੇਂ ਆ?
ਲੋਨ ਕੱਟੀ ਨੇ ਚੌਦਾਂ ਕਿਲੋ ਦੁੱਧ ਦਿੱਤਾ ਵੀਰੇ।
ਹਾਂਜੀ, ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਆ, ਛਿੱਗ ਦੇ ਚੱਕਦੀ ਆ। ਆ ਗਈ ਜੈਡ ਬਲੈਕ ਪੂੰਝੜ ਤੱਕ ਆ, ਤੇ ਦਿਨ ਜ਼ਰੂਰ ਕੱਢਦੀ ਆ ਸੂਣ 'ਚ ਪੰਜ ਸੱਤ ਹਨਾ, ਦਿਨ ਪੰਜ ਸੱਤ ਕੱਢ ਦੂ, ਪਰ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਝੋਟੀ।
ਹਾਂ ਲੈ ਜੂ ਵੀਰੇ ਪੰਜ ਸੱਤ ਦਿਨ।
ਤੇ ਦੁੱਧ ਦਾ ਰਿਕਾਰਡ ਦੱਸਿਆ ਜਿਵੇਂ ਬਾਈ ਨੇ ਵੀ ਦੁੱਧ ਵੀ ਝੋਟੀ ਨੇ ਚੰਗਾ ਪਾਇਆ ਬਾਈ।
ਚੰਗਾ ਤਾਂ ਬਾਕੀ ਵੀਰੇ ਬਟਨ ਵਾਲੀ ਆ
ਇੱਧਰਲੇ ਬੰਨੇ ਫੇਸ ਕਰ ਦੇ, ਇਹ ਇੱਥੋਂ ਇੱਥੋਂ ਘੁਮਾ ਦੇ, ਇੱਥੋਂ ਕਰਾ ਦੇ ਗਰੀ ਚੈੱਕ ਆ। ਆ ਲਿਆ ਘੁਮਾ ਲਿਆ, ਅਡਰ ਦੇ ਵੀ ਬਟਨ ਨੇ ਬਾਈ ਕਹਿੰਦਾ। ਬਾਕੀ ਥੱਲੋਂ ਤੁਹਾਨੂੰ ਬਲ ਢਿੱਲਾਂ ਦੱਸਦੇ ਨੇ ਇਹਦੀਆਂ।
ਹਰ ਵੀਰੇ, ਜਿਹਦੇ ਸੂਈ ਨਾ ਗਾਂ ਬਣ ਕੇ ਸੂਗੀ ਇੱਥੇ।
ਉਤਲੇ ਬੰਨੇ ਹੋ ਜਾ, ਇਹ ਇੱਧਰਲੇ ਬੰਨੇ ਹੋ ਜਾ। ਤੇ ਹੁਣ ਲਿਆ, ਹਾਂ ਹੁਣ ਲਿਆ ਲਿਆ। ਹਾਂ, ਗਾਵਾਂ ਵਾਲਾ ਜਗਾੜ ਹੀ ਬਣਾ ਦੂ ਬਾਈ ਕਹਿੰਦਾ, ਲੇਵਾ ਗਾਵਾਂ ਵਾਂਗੂ ਬਣਾ ਕੇ ਸੂਗੀ, ਕਿਉਂਕਿ ਪੋਲੀ ਬਹੁਤ ਪਈ ਆ ਥੱਲੇ ਜੀ।
ਪੋਲੀ ਬਹੁਤ ਆ ਵੀਰੇ,
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਆ ਗਈ, ਜੈਡ ਬਲੈਕ ਤੇ ਚਾਮੜਾ ਬਰੀਕ ਆ ਗਿਆ ਇਹਦਾ ਵੀ ਝੋਟੀ ਦਾ ਹਰੇਕ ਪੱਖ।
ਪੂਰੇ ਚੰਗੀ ਝੋਟੀ ਆ ਵੀਰੇ।
ਥੱਲੇ ਦੀ ਬਿਲਕੁਲ ਸਾਫ਼ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਕਿੰਨਾ ਕੁ ਦੁੱਧ ਦੱਸਿਆ ਰਾਜੀ ਦਾ?
ਦੁੱਧ ਵੀਰੇ ਚੌਦਾਂ ਕਿਲੋ ਦੁੱਧ ਤਿੰਨ ਪਲੂਣ ਨੇ, ਤੇ ਦੁੱਧ ਐਰ ਕੇ ਵੀ ਪੰਦਰਾਂ ਕਿਲੋ ਦੇ ਰਿਪੋਰਟ ਦੇ ਦਾਂਗੇ।
ਠੀਕ ਆ ਗੱਲ, ਚੌਦਾਂ।
ਹਰਿਆਣੇ ਦੀ ਕੱਟੀ ਆ ਪਿਓਰ, ਆਪਾਂ ਡਰੈਸ ਪੂਰਾ ਦੇ ਦਾਂਗੇ, ਜੈਡ ਬਲੈਕ ਆ, ਟੀਕਾ ਵੀ ਚੰਗਾ ਭਰਾਇਆ ਵਾ, ਸਾਰਾ ਪੂਰਾ ਪੂਰਾ ਐਡਰੈਸ ਦੇ ਦਾਂਗੇ ਵੀਰੇ, ਟੀਕਾ ਵੀ ਦੱਸ ਦਾਂਗੇ।
ਤੇ ਜਿੱਥੋਂ ਆਈ ਆ ਸਾਰਾ ਐਡਰੈਸ ਦੇ ਦਾਂਗੇ ਤੇ ਟੀਕਾ ਵੀ ਦੱਸ ਦਾਂਗੇ। ਠੀਕ ਆ ਗੱਲ। ਤੇ ਵੱਡੀ ਬੁੱਢੀ ਇਹ ਵੀ ਫੁੱਲ ਆ ਗਈ ਹੋਈ ਰਾਜੂ ਬੰਨੇ। ਤੇ ਇੱਥੋਂ ਦਿਖਾ ਦੀ ਗੈਰੀ, ਫੇਸ ਤੇ ਮਾਰਦੀ ਕੈਮਰਾ। ਸਿੰਗ ਵੀ ਬੰਦ, ਕੱਦ ਵਿੱਡ ਵੀ ਫੁੱਲ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, ਤੇ ਇੱਕ ਲੱਖ ਤੇਈ ਹਜ਼ਾਰ ਦੀ ਦੇਵਾਂਗੇ,
ਹਾਂਜੀ, ਇੱਕ ਲੱਖ ਤੇਈ ਹਜ਼ਾਰ ਦੀ ਦੇ ਦਾਂਗੇ, ਛੋਟ ਛੱਪਾ ਜਿਹਾ ਕਰ ਦਾਂਗੇ।
ਛੋੜ ਆਪਾਂ ਕਰ ਦਾਂਗੇ।
ਹਾਂ, ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਤੇ ਝੋਟੀਆਂ ਇੱਕ ਤੋਂ ਇੱਕ ਹੀ ਨੇ ਅੱਜ ਨਾ।
ਇੱਕ ਤੋਂ ਇੱਕ ਹੈ ਵੀਰੇ।
ਧੋਰ ਰਾਜੂ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਵੀਰੇ ਦੂਜੇ ਸੂਏ ਸੂਣਾ, ਹਰਿਆਣੇ ਚੋਂ ਪਰਤੀ ਆਈ ਵੀ ਆ, ਪਿੰਡ ਚ ਲਿਆਏ ਬੰਦੇ ਕੱਟੀ, ਜਮਾਂਦਰੂ ਢਿੱਲ।
ਠੀਕ ਹੈ ਜੀ, ਠੀਕ ਹੈ ਜੀ। ਜਮਾਂਦਰੂ ਪਿਛਲੇ ਥਣ ਤੋਂ।
ਹਾਂ, ਪਿਛਲੇ ਥਾਣ ਤੋਂ ਉਹਨੇ ਮੂਹਰਲੇ ਥਾਣੇ ਦੁੱਧ ਆ, ਉਹਨੇ ਮਾਰ ਲਿਆ ਇੱਕ ਚਾ।
ਆ ਜਾ ਇੱਧਰਲੇ ਬੰਨੇ ਫਿਰ।
ਠੀਕ ਹੈ ਗੱਲ।
ਕਈ ਬੰਦਾ ਕਹੂਗਾ ਵੀ ਜਦ ਮੂਹਰਲੇ ਥਣ ਛੋਟੇ ਆ, ਘੱਟ ਤੋਂ ਘੱਟ ਸਾਢੇ ਤਿੰਨ ਚਾਰ ਕਿਲੋ ਦੀ ਗਾੜੀ ਆ ਮੂਹਰੇ ਮੂਹਰੇ।
ਹਾਂਜੀ,
ਮਾਲਕਾਂ ਦੱਸਣ ਦੀ ਗੱਲ, ਆਪਾਂ ਦਾ ਐਡਰੈਸ ਤੇ ਘਰੇ ਭੇਜ ਦਾਂਗੇ ਬੰਦੇ ਨੂੰ।
ਠੀਕ ਹੈ ਗੱਲ।
ਭਲੇ ਮਾਨਸ ਬੰਦਾ ਇਹਨਾਂ ਤੋਂ ਲਈ ਆ ਪਿੰਡੋਂ ਲਈ।
ਸੂਆ ਕਿਹੜਾ ਸੂੰਦੀ ਆ?
ਦੂਜੇ ਤੋਂ ਸੂਣਾ ਵੀਰੇ, ਇਹ ਵੀ ਚੌਗੀ ਆ ਮੇਰੇ ਹਿਸਾਬ ਨਾਲ,
ਦੂਜਾ ਸੂਆ, ਦੰਦਾਂ ਚ ਬਾਈ ਕਹਿੰਦਾ ਇਹ ਵੀ ਚੌਗੀ ਆ ਤੇ ਵੱਡੀ ਫੁੱਲ ਆ ਹਨਾ।
ਚੌਗੀ ਆ, ਵੱਡੀ ਫੁੱਲ ਆ ਵੀਰੇ। ਜੇ ਨਾ ਥਾਂ ਦੀ ਮਾਰ ਪੈਂਦੀ ਤਾਂ ਕੱਟੀ ਦੋ ਲੱਖ ਦੀ ਸੀਗੀ।
ਕੱਦ ਇਹਦਾ ਆ ਗਿਆ ਸੱਜਣੋਂ।
ਪਰ ਜਿਹੜਾ ਆਪਾਂ ਜਿਹਦਾ ਮੁੱਲ ਕਰ ਦੇਣਾ, ਹੈਰਾਨ ਹੀ ਕਰ ਦੇਣਾ।
ਠੀਕ ਆ ਗੱਲ। ਆ ਮੁੱਲ ਬਾਈ ਕਹਿੰਦਾ ਹੈਰਾਨ ਕਰਨ ਵਾਲੀ ਕਰਨਾ। ਕਬੈਣੀ ਵਾਲੇ ਪਿਛਲੇ ਥਣ ਤੋਂ ਤਿੱਲ ਆ ਜਮਾਂਦਰੂ, ਪਰ ਵੱਡੀ ਬੁੱਢੀ ਬਹੁਤ ਆ ਤੇ ਸ਼ਕੀਨ ਸ਼ਕੂਨ ਵੀ ਬਾਹਲੀ ਆ ਗਈ ਸੁੱਖ ਨਾਲ ਹਨਾ।
ਹਾਂ ਜੀ ਹਾਂ,
ਨੇੜਿਓਂ ਫੜ ਕੇ ਤੋਰ ਬਾਈ ਥੋੜੀ, ਇੱਥੋਂ ਤੋਰ ਦੇ। ਸਿੰਗ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਆ ਗਿਆ ਤੇ ਬਾਕੀ ਝੋਟੀ ਵਜਨ ਵਾਲੀ ਆ ਗਈ,
ਚੰਗੀ ਆ ਵੀਰੇ।
ਆ ਗਈ ਵਜਨ ਵਾਲੀ
ਇਹਨੇ ਪਲੂਣ ਨੇ ਆਪੇ ਦਾ ਪਿੰਡੋਂ ਲਈ, ਆਪਾਂ ਘਰੇ ਭੇਜ ਦਾਂਗੇ। ਪਲੂਣ ਨੇ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਦਿੱਤਾ ਜੀ ਤਿੰਨਾਂ ਥਾਂ ਚੋਂ।
ਤਿੰਨ ਥਣਾਂ ਚੋਂ।
ਘਰੇ ਭੇਜ, ਐਡਰੈਸ ਆਪਾਂ ਦੇ ਕੇ ਪ੍ਰੋਪਰ ਜਾਣਕਾਰੀ ਬੰਦਾ ਲੈ ਸਕਦਾ।
ਦੇਖ ਲਾ। ਠੀਕ ਆ ਗੱਲ। ਅੱਲੇ ਆ ਬਈ ਐ ਨੂੰ ਆ ਸ਼ਕੀਨ ਸ਼ਕੂਨ ਤਾਂ ਆ ਗਈ ਕੱਟੀ ਫੁੱਲ। ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ ਅੰਦਰ ਨੂੰ। ਸਿੰਗ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਬਾਡੀ ਦੀ ਵੀ ਸਾਫ਼ ਵਾਲੀ ਆ ਨਾ, ਆ ਸਾਫ਼ ਵਾਲੀ ਆ ਗਈ ਹਰੇਕ ਪੱਖ ਤੋਂ।
ਸਾਹ ਪੂਰੇ ਵੀਰੇ।
ਸਮੀ ਪਲੀ ਵੀ ਚੰਗੀ ਆ ਤੇ ਜਮਾਂਦਰੂ ਤਿਲ ਆ ਗਈ ਬਾਈ ਕਹਿੰਦਾ ਪਿਛਲੇ ਥਣ ਤੋਂ।
ਹਾਂ ਵੀਰੇ, ਇਹਦਾ ਵੇਚਣ ਵਾਲਾ ਬੰਦਾ ਵੀ ਲਊਗਾ।
ਠੀਕ ਆ ਗੱਲ ਆ,
ਹੋ ਸਕਦਾ ਆਗ ਰੂਗਰੇ ਜਾੜ ਜਿਹਨੇ ਪਹਿਲਾਂ ਵੀਡੀਓ ਦੇ ਲਈ ਉਹਨੇ ਬਟਨ ਨੱਪ ਦੇਣਾ।
ਠੀਕ ਆ ਗੱਲ। ਤੇ ਵੱਡੀ ਬੁੱਢੀ ਬਹੁਤ ਆ ਹਨਾ।
ਹਾਂ ਵੱਡੀ ਬਹੁਤ ਆ ਵੀਰੇ,
ਆ ਦੂਜੀਆਂ ਨਾਲ ਐ ਮੰਨ ਲਾ ਵੀ ਉੱਚੀ ਅੱਧਾ ਗਿੱਟਾ।
ਉੱਚੀ ਆ, ਉੱਚੀ ਆ ਵੀਰੇ, ਉੱਚੀ ਆ।
ਪੈਸੇ ਰਾਜੇ ਕਿੰਨੇ ਲਵੇਂਗੇ ਇਹਦੇ?
ਮੁੱਲ ਵੀਰੇ ਇਹਦਾ ਬਾਨਵੇਂ ਹਜ਼ਾਰ ਆ, ਨੱਬੇ ਦੇ ਦਾਂਗੇ।
ਕਿੰਨੇ ਦਿਨ ਕੱਢਦੀ ਆ?
ਲੈ ਜੂ ਹਫ਼ਤਾ ਇੱਕ ਵੀਰੇ।
ਇੱਕ ਹਫ਼ਤਾ ਕੱਢਦੀ,
ਹਾਂ ਲੈ ਉਹਨੂੰ ਫੁੱਲ, ਉਹ ਦੁੱਧ ਦੀ ਪੰਦਰਾਂ ਕਿਲੋ ਦੀ ਫੁੱਲ ਓਟ ਦੇਵਾਂਗੇ ਆਪਾਂ ਵੀਰੇ। ਬੰਦਾ ਦਸ ਵੀਹ ਹਜ਼ਾਰ ਰੁਪਏ ਬੰਦੇ ਥੱਲੇ ਰੱਖ ਲਵੇ, ਜਿਹਦੇ ਪੰਦਰਾਂ ਕਿਲੋ ਦੁੱਧ ਹੋ ਗਿਆ ਉਹਦੇ ਪੈਸੇ ਦੇ ਦੇ।
ਪੰਦਰਾਂ ਦੀ ਗਰੰਟੀ। ਦੇਖ ਲਾ,
ਉਹ ਨਹੀਂ ਆਪਣੀ ਗਾਰੰਟੀ ਫੁੱਲ, ਬਾਹਲੇ ਚੱਕਰ ਬੰਦੇ ਝੋਟੇ ਪਾਈ ਆ ਬੰਦੇ ਦਾ।
ਉਹ ਦੇਖ ਲਾ ਰਾਜੇ, ਹੁਣ ਤਾਂ ਹੁਣ ਤਾਂ ਮੈਂ ਉਹੀ ਗੱਲ ਕਰ ਲਾ।
ਉਹ ਮੈਂ ਵੀਰੇ ਫੁੱਲ ਗਾਰੰਟੀ, ਮੈਂ ਜਮਾਂ ਯਾਰ ਕਲਿੱਪ ਕੱਟ ਕੇ ਰੱਖ ਲੈਣਾ, ਵੀਹ ਹਜ਼ਾਰ ਸੌਦਾ ਕਰਕੇ ਵੀਹ ਹਜ਼ਾਰ ਥੱਲੇ ਰੱਖ ਲੈਣਾ।
ਠੀਕ ਆ,
ਜਿਹਦਾ ਪੰਦਰਾਂ ਕਿਲੋ ਦੁੱਧ ਹੋਇਆ ਜਿਹਦਾ ਪੈਸੇ ਦੇ ਨਹੀਂ ਵੀਹ ਹਜ਼ਾਰ ਦੇਣਾ ਯਾਰ, ਆਪਣੀ ਇੰਨੀ ਗਾਰੰਟੀ ਆ।
ਠੀਕ ਆ। ਜੇ ਕਿਸੇ ਦੀ ਸੇਵਾ 'ਚ ਫਰਕ ਪੈ ਗਿਆ ਰਾਜੇ ਫਿਰ?
ਉਹਦਾ ਫਿਰ ਅਗਲੇ ਦੀ ਬੇਈਮਾਨੀ ਆ।
ਠੀਕ ਆ ਗੱਲ, ਠੀਕ ਆ ਗੱਲ,
ਸੇਵਾ ਕਰੇ, ਸੇਵਾ ਪਾਣੀ ਕਹਿੰਦਾ ਵੀਹ ਕਿਲੋ ਦਾਣਾ ਪਵੇ, ਬਸ ਦੋ ਤਿੰਨ ਕਿਲੋ ਦਾਣਾ ਇੱਕ ਵੇਲੇ, ਦੋ ਤਿੰਨ ਕਿਲੋ ਇੱਕ ਵੇਲੇ ਬਾਈ ਲੈ ਕੇ ਪਾਈ ਜਾਵੇ।
ਠੀਕ ਆ ਗੱਲ। ਅੱਲੇ ਆ ਬਾਈ ਅਗਲੇ ਨੰਬਰ ਵਾਲੀ ਵੱਛੀ ਖੋਲਿਆ। ਇਹਦਾ ਰਾਜੇ ਕਿਹੜਾ ਸੂਆ ਵੱਛੀ ਦਾ?
ਇਹ ਵੀਰੇ ਦੂਜੇ ਸੂਏ ਲਈ ਗੱਭਣ ਹੁਣ।
ਉਰਲੇ ਬੰਨੇ ਆ ਜਾ। ਦੂਜੇ ਸੂਏ ਸੂੰਦੀ ਆ ਤੇ ਬਿਊਟੀ ਵਾਲੇ ਪੱਖ 'ਚ ਵਾਲੀ ਆ ਹਨਾ।
ਹਾਂ ਜੀ, ਚੈੱਕ ਪਾਸ ਆ ਢਾਈਆਂ ਮਹੀਨਿਆਂ ਦੀ।
ਉਰਲੇ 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 ਬੰਨੇ ਲਿਆ। ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਬਿਊਟੀ ਵਾਲੇ ਪੱਖ 'ਚ ਆ ਗਈ। ਇੱਥੋਂ ਮਾਰੀ ਬਾਈ ਦੋਸਤੋ ਕੈਮਰਾ, ਥੋੜਾ ਜਿਹਾ ਪੱਕਾ ਜਿਹਾ ਮੰਨਦੀ ਆ ਨਾ।
ਬਿਊਟੀ ਤਾਂ ਬਾਹਲੀ ਚੰਗੀ ਵੀਰੇ। ਉਹਨੇ ਆਪਣੇ ਇੱਕ ਕੱਚੇ ਉੱਚੇ ਬੰਨੇ ਹੁੰਦੇ ਆ ਜੀ।
ਠੀਕ ਹੈ ਗੱਲ। ਆ ਤਾਂ ਇੱਥੋਂ ਦਿਖਾ ਗਿਆ ਰੀ, ਉਹ ਬਿਊਟੀ ਵਾਲੇ ਪੱਖ 'ਚ ਪੂਰੀ ਆ ਗਈ। ਕਿੰਨੇ ਮਹੀਨਿਆਂ ਦੀ ਗੱਭਣ ਹੈ?
ਇਹ ਵੀਰੇ ਚੈੱਕ ਪਾਸ ਆ,
ਚੈੱਕ ਪਾਸ ਹੈ। ਕਿੰਨੇ ਮਹੀਨਿਆਂ ਦੀ ਚੈੱਕ ਪਾਸ ਹੈ?
ਇਹ ਢਾਈਆਂ ਮਹੀਨਿਆਂ ਦੀ ਹੋ ਗਈ ਵੀਰੇ।
ਛੇ ਸਿਰ ਉਰਲੇ ਬੰਨੇ ਕਰਦੀ ਰਾਜੂ, ਆ ਜਾ ਲੈ ਆਏ ਨੂੰ।
ਆਪਾਂ ਚੈੱਕ ਕਰਾਈ ਆ ਕੱਲ ਹੀ, ਅਗਲਾ ਆਪਦੀ ਚੈੱਕ ਕਰਾ ਕੇ ਤਸੱਲੀ ਕਰਕੇ ਜਾਵੇ ਇੱਥੋਂ ਵੀਰੇ।
ਠੀਕ ਹੈ ਗੱਲ। ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ। ਸੂਈ ਕਿੰਨੇ ਟਾਈਮ ਦੀ ਆ ਰਾਜੇ?
ਸੂਈ ਨੂੰ ਵੀਰੇ ਸੱਤ ਮਹੀਨੇ ਹੋ ਗਏ ਨੂੰ।
ਹੁਣ ਦੁੱਧ ਕਿੰਨਾ?
ਹੁਣ ਦੁੱਧ ਵੀਰੇ ਦਸ ਕਿਲੋ ਹੋਊਗਾ, ਨੌ ਕਿਲੋ ਮੰਨ ਕੇ ਲਿਆ ਬੰਦਾ ਆਪਣੇ ਕੋਲ।
ਦਸ ਕਿਲੋ ਹੈਗਾ।
ਹਾਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਡੱਕਾ ਕਰਨ ਦੀ ਲੋੜ ਨਹੀਂ।
ਚੋਣ ਚਵਾਉਣ ਦੀ ਕਿਵੇਂ ਆ?
ਚੋਣ ਚਵਾਉਣ ਦੀ ਇੱਕ ਨੰਬਰ ਆ।
ਇਹ ਆਪਾਂ ਘਰੇਲੂ ਸੱਜਣ ਤੋਂ ਲਈ ਆ?
ਹਾਂ, ਘਰੇਲੂ ਸੱਜਣ ਤੋਂ ਲਈਏ ਵੀਰੇ।
ਖਲਿਆਰੇ ਦਾ ਕਰਦੀ ਐ ਤੁਰਦੀ ਜੀ ਉਦਾਂ ਤਾਂ।
ਤੇ ਲਹਿਰਦਾ ਕਰਦੇ ਵੀਰੇ ਆ, ਸੰਗਲ ਪਾਲਵਾ ਘੋੜੀ ਨੂੰ ਭੱਜੂਗੀ।
ਠੀਕ ਆ ਗੱਲ। ਗਲ ਚ ਬਾਈ ਕਹਿੰਦਾ ਸੰਗਲ ਪਾ ਲਿਓ, ਚਾਹੇ ਉਰੇ ਪਾ ਕੇ ਦੇਖ ਲਿਓ ਆ ਕੇ, ਐਨ ਉਦੋਂ ਰੇਲ ਗੱਡੀ ਜਿਵੇਂ।
ਰੇਲ ਇਹ ਵੀ ਬੰਦਾ ਸਾਹਮਣੇ ਵਾਲਾ ਹੋਵੇ ਖਿੱਚ ਕੇ ਰੱਖੇ
ਹਾਂ, ਤੇ ਵਜਨ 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 ਚੰਗਾ ਬੈਠ ਜਾਣਾ,
ਬਾਈ ਨੂੰ, ਉਹ ਚੰਗਾ ਵੀਰੇ, ਚਾਰ ਫਿਰ ਚੰਗੀ ਆ ਬਸ।
ਵਜਨ ਵੱਛੀ ਚ ਚੰਗਾ। ਤੇ ਦੁੱਧ ਬਾਈ ਕਹਿੰਦਾ ਦਸ ਕਿਲੋ ਇਹਦੇ ਕੋਲੇ ਤਿਆਰੀ ਦਾ, ਢਾਈ ਮਹੀਨਿਆਂ ਦੀ ਚੈੱਕ ਪਾਸ।
ਤਿਆਰੀ ਆ ਵੀਰੇ ਤੇਰੇ।
ਤਾਜੀ ਦਾ ਕਿੰਨਾ ਦੁੱਧ ਦੱਸਿਆ ਮਾਲਕ ਨੇ?
ਤਾਜੀ ਦਾ ਵੀਰੇ ਸੋਲਾਂ ਸਤਾਰਾਂ ਕਿਲੋ ਬੰਦੇ ਨੇ ਦੱਸਿਆ, ਆਪਾਂ ਵੀਹ ਬਾਈ ਕਿਲੋ ਕਹਿਣਗੇ।
ਠੀਕ ਆ। ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਇਹਦਾ ਵੀਰੇ ਇਕਤਾਲੀ ਹਜ਼ਾਰ, ਚਾਲੀ ਹਜ਼ਾਰ ਦੇ ਦਾਂਗੇ।
ਚਾਲੀ ਦੀ ਦੇ ਦਾਂਗੇ। ਤੇ ਹੁਣ ਲੈ।
ਹਾਂ, ਬੰਦਾ ਸਾਂਭ ਲੈ, ਤਿਆਰ ਹੋਈ ਅੱਸੀ ਹਜ਼ਾਰ ਮੈਨੂੰ ਦੇ ਦੇ ਬੰਦਾ, ਇਹ ਵੀ ਗਾਰੰਟੀ ਆਪਣੀ ਸਾਂਭੇ।
ਠੀਕ ਆ ਗੱਲ। ਠੀਕ ਆ, ਲਿਆ ਬਾਈ ਹੁਣ ਅਗਲੇ ਨੰਬਰ ਵਾਲੀ ਲਿਆ। ਇਹ ਆ ਗਈ ਸਿੰਗਾਂ ਵਾਲੀ, ਗਰਮ ਤਾਂ ਨਹੀਂ ਰਾਜੇ?
ਨਹੀਂ ਨਹੀਂ ਵੀਰੇ, ਇਹ ਪੂਰੀ ਠੰਡੀ ਆ, ਇਹ ਮੰਨ ਲਓ ਘਰ ਦੀ ਵਹਿੜੀ ਆਪਣੀ।
ਇਹ ਘਰ ਦੀ ਆ ਗਈ।
ਹਾਂ,
ਸੂਆ?
ਇਹ ਸੂਆ ਵੀਰੇ ਤੀਜੇ ਸੂਈ ਆ, ਮੜਾ ਇਹਦਾ ਨੌ ਪੱਟਿਆ ਗਿਆ ਕੱਲ, ਕੱਲ ਸੂਈ ਆ ਪਰਸੋਂ ਸਵੇਰੋਂ ਹੱਥ ਨੇ।
ਠੀਕ ਹੈ, ਠੀਕ ਹੈ,
ਇਧਰ ਆ ਪੈ ਦੇਖਦੇ ਹੀ ਬੰਦੇ ਨੂੰ ਨੌ ਦਾ ਕਰਦੀ ਆ, ਹੋਰ ਕੋਈ ਪੂਰਾ ਨੁਕਸ ਨਹੀਂ ਇਹ ਚ।
ਠੀਕ ਠੀਕ ਆ ਗੱਲ। ਕਿਹੜੇ ਬੰਨੇ ਪੱਟਿਆ ਗਿਆ?
ਉਹ ਮੂਹਰੇ ਪੱਟਿਆ ਵਾ, ਉਹ ਦੇਖ ਲਓ ਚੀਰਾ ਆਇਆ ਪਿਆ ਜੀ।
ਠੀਕ ਆ ਗੱਲ। ਤੇ ਉਦਾਂ ਤਾਂ ਨਹੀਂ ਪ੍ਰੋਬਲਮ ਕੋਈ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਵੀਰੇ, ਗਾਰੰਟੀ ਆਪਣੀ ਫੁੱਲ ਹੋਊਗੀ।
ਬੋਲੇ ਚੋਂ ਸਾਫ਼ ਆ।
ਬੋਲੇ ਸਾਫ਼ ਕਰਤੇ ਜਮਾ ਅੱਜ।
ਬੱਚਾ ਕੀ ਹੈ
ਬੱਚਾ ਵਰ ਬੱਚਾ ਬੋਲਾ ਥੱਲੇ ਇਸ ਟਾਈਮ ਨੌ ਕਿਲੋ ਤਿਆਰ ਰੈਡੀ ਆ ਜੀ।
ਨਾਲ? ਨੌ ਕਿਲੋ ਤਿਆਰੀ ਦਾ।
ਹਾਂ, ਬੰਦਾ ਦੋ ਟਾਈਮ ਚਾਰ ਟਾਈਮ ਚੋਕਲ ਜਾ ਸਕਦਾ ਆਪਣੇ ਘਰੋਂ।
ਠੀਕ ਹੈ, ਨੌ ਕਿਲੋ ਬੋਲਾ ਇਸ ਟਾਈਮ ਤਿਆਰ ਆ। ਸੂਈ ਕਦੋਂ ਹੋਈ ਆ?
ਨਿਆਣਾ ਪਾਉਂਦੇ ਨਾ ਰਾਜੂ ਆਪਾਂ ਦੇ ਨਿਆਣਾ ਪਾਉਂਦੇ ਆ, ਨਿਆਣਾ ਪਾਉਂਦੇ ਆ ਵੀਰੇ ਦੇ ਆਪਾਂ।
ਨਿਆਣਾ ਲੈਂਦੀ ਆ। ਤੇ ਸੁਭਾਅ ਦੀ ਠੰਡੀ ਆ।
ਸਵਾਦ ਪੂਰੀ ਠੰਡੀ ਆ ਵੀਰੇ।
ਠੀਕ ਆ ਗੱਲ। ਕਿਹੜਾ ਕਿਹੜਾ ਨੌ ਗਿਣਾ, ਕਿਹੜਾ ਪੱਟਿਆ ਗਿਆ ਇਹਦਾ?
ਆ ਵਰਲੇ ਬੱਚਾ ਚੀਰਾ ਆਇਆ ਵਾ ਆ,
ਠੀਕ ਹੈ ਗੱਲ। ਆ ਥੋੜਾ ਬਾਈ ਕਹਿੰਦਾ ਪੈਰਾਂ ਕਰਕੇ ਵੀ, ਉਦਾਂ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਵੀਰੇ, ਚੋਣ ਪੂਰੀ ਠੰਡੀ ਆ, ਇੱਕ ਨੰਬਰ ਆਪਣੀ ਚੋਈ ਵੀ ਆ ਘਰੇ ਯਾਰ।
ਚੋਣ ਚਵਾਉਣ ਚ ਠੰਡੀ ਆ, ਗਰਮ ਗੁਰਮ ਤਾਂ। ਠੀਕ ਆ ਗੱਲ। ਹਾਂ, ਬਾਈ ਕਹਿੰਦਾ ਘਰੇ ਚੋਈ ਹੋਈ ਆ। ਕਿੰਨਾ ਕੁ ਦੁੱਧ ਪਾ ਦਿੰਦੀ ਆ ਪੀਕ ਲੈਵਲ
ਦੁੱਧ ਇਹਨੇ ਵੀਰੇ ਤੇਰਾਂ ਸਾਢੇ ਤੇਰਾਂ, ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਆ।
ਪਾ ਦਿੰਦੀ ਆ ਮੱਝਾਂ ਵਰਗਾ।
ਫੈਟ ਆਊਗੀ ਸਾਢੇ ਛੇ ਸੱਤ, ਸਾਢੇ ਛੇ ਸੱਤ ਫੈਟ ਆਊਗੀ।
ਪੈਸੇ ਕਿੰਨੇ ਲਵੇਂਗਾ ਇਹਦੇ?
ਉਹ ਮੁੱਲ ਤਾਂ ਕੁਛ ਨਹੀਂ ਕਰਨਾ ਪਤਾ ਵਿਚਾਰੀ ਦਾ ਯਾਰ।
ਕਿੰਨੇ ਰੁਪਏ ਲੈ ਲੇਂਗੇ ਇਹਦੇ?
ਮੁੱਲ ਇਹਦਾ ਬਾਈ ਬਾਈ ਹਜ਼ਾਰ ਆ, ਵੀਹ ਹਜ਼ਾਰ ਦੇ ਦਾਂਗੇ ਯਾਰ, ਦੇ ਦਾਂਗੇ।
ਵੀਹ ਹਜ਼ਾਰ ਦੀ ਦੇ ਦਾਂਗੇ, ਨੌ ਦਸ ਕਿਲੋ ਬੋਲਾ ਹੈਗਾ।
ਹਾਂ, ਅੱਜ ਕੱਲ੍ਹ ਵੀਹ ਹਜ਼ਾਰ ਦੀ ਫਰਿੱਜ ਆਉਂਦੀ ਆ, ਫਰਿੱਜ ਹੀ ਲੈ ਜਾਣੀ ਵਾਲੇ ਸਾਰੇ।
ਠੀਕ ਆ ਗੱਲ।
ਤੇ ਗੱਲ ਇਹ ਵੀ ਆ, ਜਿੱਦੇ ਸੂਈ ਨੂੰ ਮਹੀਨਾ ਹੋ ਗਿਆ, ਰੰਭੂਗੀ ਇੱਕ ਟੀਕਾ ਪਰ ਇੱਕ ਟੀਕੇ ਤੇ ਰਹੂਗੀ।
ਠੀਕ ਹੈ, ਠੀਕ ਆ। ਆ ਜਾ ਕਰੀਏ ਇੱਧਰਲੇ ਬੰਨੇ, ਸਾਰੇ ਪਸ਼ੂਆਂ ਤੇ ਮਾਰ ਲਿਆ ਕੈਮਰਾ। ਆ ਜਾ ਰਾਜੇ ਇੱਧਰਲੇ ਬੰਨੇ। ਗਾਵਾਂ ਵੀ ਦਿਖਾਤੀਆਂ ਤੇ ਝੋਟੀਆਂ ਵੀ ਦਿਖਾਤੀਆਂ, ਵੱਡੀਆਂ ਵੱਡੀਆਂ ਕਹਿ ਲੈਂਦੇ ਇਹਨਾਂ ਨੂੰ ਆਪਾਂ। ਨੰਬਰ ਬੋਲ ਦੇ ਰਾਜੇ ਤੇਰਾ।
ਨੰਬਰ ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ
ਪਚਾਨਵੇਂ ਨੌ ਸੌ ਸਤਾਈ ਤਿਹੱਤਰ ਛੇ ਸੌ ਅਠਾਨਵੇਂ ਬਾਈ ਦਾ ਨੰਬਰ ਹੈ।
ਛੇ ਅਠਾਨਵੇਂ।
ਤਾਂ ਘੁਮਾ ਦੇ ਗਰੀ ਕੈਮਰਾ, ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।